ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਆ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਆ, ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਸ਼ੇਅਰ ਕਰਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ, ਕੋਈ ਮਾਤੜ ਆਪਣੀ ਖਰੀਦਦਾਰੀ ਕਰ ਸਕਦਾ। ਅੱਜ ਦੀ ਆਪਣੀ ਵਿਜ਼ਿਟ ਪਿੰਡ ਅਰਟੌਲ, ਪਿੰਡ ਵਾਂਚੜੀ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ, ਤਹਿਸੀਲ ਵੀ ਅੰਮ੍ਰਿਤਸਰ ਸਾਹਿਬ, ਤੇ ਬਾਈ ਵਿਸ਼ਾਲ ਕੋਲ ਪਹੁੰਚੇ ਆ।
ਵਾਂਝੜੀ।
ਵਧੇਰੇ ਜਾਣਕਾਰੀ ਜਿਹੜੀ ਲੈ ਕੇ ਕਰਦੇ ਆ ਸਾਂਝੀ, ਬਣੇ ਰਹੋ ਐਂਡ ਤੱਕ ਜੀ। ਬਿਲਕੁਲ ਪਿੰਡ ਅਰਟੌਲ ਜਿਵੇਂ ਚੱਬਾ, ਬਿਲਕੁਲ ਨੇੜੇ ਨੇੜੇ ਪਿੰਡ ਆ ਵਾਂਚਲੀ ਦੇ। ਠੀਕ ਆ ਜੀ, ਬਾਕੀ ਆਓ ਕਰੀਏ ਡਿਟੇਲ ਸਾਂਝੀ, ਜੁੜੇ ਰਹੋ ਐਂਡ ਤੱਕ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ।
ਚੜ੍ਹਦੀ ਕਲਾ ਭਰਾ?
ਹਾਂਜੀ ਹਾਂਜੀ, ਚੜ੍ਹਦੀ ਕਲਾ ਸੰਧੂ ਸਾਹਿਬ।
ਸ਼ੁਕਰ ਹੈ ਜੀ ਰੱਬ ਦਾ। ਤੇ ਐਡਰੈਸ ਕਰੀਏ ਨੋਟ ਪਹਿਲਾਂ।
ਪਿੰਡ ਵਾਂਝੜੀ ਸੰਧੂ ਸਾਹਿਬ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ, ਨੰਬਰ 78145178।
ਹਾਂਜੀ, ਠੀਕ। ਨਾਮ ਜੀ?
ਵਿਸ਼ਾਲਦੀਪ ਸਿੰਘ ਜੀ।
ਵਿਸ਼ਾਲਦੀਪ ਸਿੰਘ।
ਹਾਂਜੀ
ਤੇ ਸੂਈ ਤੋਂ ਕਰੀਏ ਸ਼ੁਰੂਆਤ।
ਹਾਂਜੀ ਹਾਂਜੀ। ਆਹ ਸੂਈ ਜੇ ਚਾਰ ਦੰਦ ਮੂੰਹੋਂ ਵੱਛੀ, ਉਹ ਦੋ ਦੰਦ ਦੋਂਦੀ ਜੇ ਵੱਛੀ।
ਦੋਂਦੀ ਆ, ਕਿੰਨਾ ਦੁੱਧ ਆ, ਕਿੰਨੇ ਦਿਨਾਂ ਦੀ ਸੂਈ ਹੋਊਗੀ?
ਹਾਂਜੀ, ਦੋਂਦੀ ਖੀਰੀ ਜੇ। ਹਾਂਜੀ, ਇਹ ਹੋਏ 4 ਕੁ ਦਿਨ, ਅੱਜ ਚੌਥਾ ਦਿਨ ਆ।
ਬੌਲਾ ਫਿਰ ਦੁੱਧ ਬਣ ਗਿਆ ਹੁਣ, ਦੁੱਧ ਬਣ ਗਿਆ ਹੋਣਾ ਹਨਾ।
ਅੱਜ ਬੌਲੇ ਤੋਂ ਸਾਫ਼ ਕੀਤੀ ਆ ਸੰਧੂ ਸਾਹਿਬ। ਹਾਂਜੀ ਹਾਂਜੀ।
ਠੀਕ ਹੈ, ਕਿੰਨਾ ਹੁਣ ਦੁੱਧ ਹੋ ਗਿਆ ਕੋਲ?
ਇਹਦੇ ਥੱਲੇ 16 ਕਿਲੋ ਦੁੱਧ ਜੇ ਸੰਧੂ ਸਾਹਿਬ।
ਪੱਕਾ?
ਹਾਂਜੀ ਹਾਂਜੀ, ਪੱਕਾ ਕੰਡੇ ਵਾਲਾ।
ਵੱਛਾ ਤੇ ਵੱਛੀ ਮਗਰ?
ਨਹੀਂ ਵੱਛਾ ਸੰਧੂ ਸਾਹਿਬ, ਠੰਡੀ ਸੀਲ ਜੇ, ਕੋਈ ਗੱਲ ਹੀ ਨਹੀਂ ਆ।
ਵਾਹ ਵਾਹ ਵਾਹ। ਤੇ ਮੂੰਹ ਤੋਂ ਦੋ ਦੰਦ
ਹਾਂਜੀ ਹਾਂਜੀ ਸੰਧੂ। ਹਾਂਜੀ, ਦੋਂਦੀ ਆ, ਵੇਖ ਲਓ, ਵਿਖਾ ਦਿਓ ਸੱਜਣਾ ਨੂੰ।
ਖੁੱਲ ਗਏ ਹਨਾ। ਵਾਹ ਵਾਹ ਵਾਹ।
ਹਾਂਜੀ, ਦੋਂਦੀ ਖੀਰੀ ਜੇ।
ਹਾਂ, ਦੋਂਦੀ ਆ।
ਹਾਂਜੀ ਹਾਂਜੀ
ਦੋ ਦੰਦ ਹੀ ਆ, ਦੁੱਗੀ ਹੋ ਗਈ ਸੱਜਣੋ, ਦੋ ਦੰਦ ਹੀ ਆ, ਦੁੱਗੀ ਹੋ ਗਈ ਆ।
ਹਾਂਜੀ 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 ਹਾਂਜੀ।
ਤੇ ਥਣ ਥੁਣ ਬਹੁਤ ਸੋਹਣਾ ਲੱਗਾ।
ਠੰਡੀ ਸੀਲ ਜੇ।
ਜਿਹੜੀ ਬੱਚੀ ਜੀ ਲੱਗੀ ਉਹ ਨਹੀਂ ਚੱਲਦੀ ਨਾ, ਉਹ ਨਹੀਂ ਵਗਦੀ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਥਣ ਥੁਣ ਬਹੁਤ ਸੋਹਣਾ ਲੱਗਾ।
ਨੁੱਕੀ ਵਾਲਾ ਥਣ ਲੱਗਾ ਸੰਧੂ ਸਾਹਿਬ, ਕੋਈ ਗੱਲ ਹੀ ਨਹੀਂ ਆ।
ਵਾਹ ਵਾਹ।
ਠੰਡੀ ਸੀਲ, ਭਾਵੇਂ ਇਧਰੋਂ ਹੱਥ ਲਾਈ ਜਾਵੇ, ਕੋਈ ਗੱਲ ਹੀ ਨਹੀਂ ਇਹਦੇ।
ਕੱਦ ਵੱਡਾ, ਕੱਦ ਕਾਠ ਫੁੱਲ ਵੱਡਾ।
ਹਾਂਜੀ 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 ਹਾਂਜੀ, ਫੁੱਲ ਕੱਦ ਕਾਠ ਆ।
ਹੂੰ ਹੂੰ।
ਵੇਖੋ ਮੇਰੇ ਜਿੱਡੀ ਆ ਪੂਰੀ, ਵੇਖੋ ਸੰਧੂ ਸਾਹਿਬ, ਵੇਖੋ।
ਜਵਾਨ, ਹਾਂ ਜਵਾਨ ਤੁਹਾਡੇ ਜਿਹੜੀ ਵਾਕਈ ਖੁੱਲ ਗਏ,
ਇਹੋ ਜੀ ਵੱਛੀ ਤਿਆਰ ਕਰਨ ਲਈ ਲੱਖ ਰੁਪਈਆ ਸੰਧੂ ਸਾਹਿਬ ਲੱਗ ਜਾਂਦਾ ਵਾ।
ਲੱਗ ਜਾਂਦਾ ਜੀ।
ਹਾਂਜੀ ਹਾਂਜੀ ਸੰਧੂ ਸਾਹਿਬ, ਫੁੱਲ ਚੰਗੀ ਵੱਛੀ।
ਤੋਰਾ ਤਾਰਾ ਕਰਾਈਏ ਚੈੱਕ ਖੋਲ ਕੇ। ਲਓ ਜੀ, ਕਰੋ ਦਰਸ਼ਨ ਸੱਜਣੋ। ਵੱਛੀ ਸੋਹਣੀ ਆ, ਜੈਡ ਬਲੈਕ ਆਉਂਦੀ ਆ, ਕ੍ਰੋਸ ਅੰਗ ਦੇ ਵਿੱਚ। 16 ਕਿਲੋ ਬਾਈ ਕਹਿੰਦਾ, ਵਿਸ਼ਾਲ ਕਹਿੰਦਾ ਕਿ ਭਾਂਡੇ 'ਚ ਜਿਹੜਾ ਦੁੱਧ ਪਾ ਰਹੀ ਆ। ਲੈ ਆਓ ਬਣੇ। ਲਓ ਜੀ, ਤੋਰਾ ਤਾਰਾ ਵੀ ਬਹੁਤ ਸੋਹਣਾ ਲੱਗਾ, ਆਰਡਰ ਕੁਆਲਿਟੀ ਵੀ ਚੰਗੀ ਆ, ਫਿਕਸ ਜਿਹਾ ਆਰਡਰ ਕੁਆਲਿਟੀ ਆ, ਕਿਉਂਕਿ ਜ਼ਿਆਦਾ ਇੱਕ ਬਲੈਡਰ ਜਿਹਾ ਬੱਧਾ ਹੁੰਦਾ ਏ, ਉਹ ਨਹੀਂ ਆ ਕੰਮ।
ਫਿਕਸ ਜੇ ਬਹਾਨੇ ਦੀ ਆ ਸੰਧੂ ਸਾਹਿਬ, ਬੜੀ ਚੋਣ ਚੋਣ ਬੜੀ ਚੰਗੀ ਸੰਧੂ ਸਾਹਿਬ।
ਫਿਕਸ ਜੇ ਬਹਾਨੇ ਦੀ ਆ ਤੇ ਚੋਣ ਬਿਲਕੁਲ ਓਕੇ ਸਾਫ ਆ, ਸੀਲ ਸਲੱਗ ਨਾ।
ਹਾਂਜੀ ਹਾਂਜੀ ਸੰਧੂ, ਹਾਂਜੀ ਹਾਂਜੀ, ਠੰਡੀ ਸੀਲ ਆ ਵੇਖੋ ਸੰਧੂ ਸਾਹਿਬ, 75,000 ਡਿਮਾਂਡ ਕਰ ਲਈਏ।
ਕੀਮਤ ਕਿੰਨੀ ਬਾਈ ਜੀ? ਤੇ ਜੈਸ ਨੋ ਕਿੰਨੇ ਦੀ ਕਰੀਏ?
ਤੁਸੀਂ ਦੱਸ ਦਿਓ ਕਿੰਨੇ ਦੀ ਕਰ ਦਈਏ।
ਨਹੀਂ, ਆਪੇ ਕਰ ਦੋ ਜੀ,
ਦੋ ਛੱਡ ਦਈਏ,
ਜਾਇਜ਼ ਹੋਈ ਕਰ ਦੋ ਜੀ।
ਤੁਸੀਂ ਦੱਸ ਦਿਓ।
ਹੋਰ ਨਹੀਂ, ਆਪੇ ਕਰ ਦੋ ਜੀ।
ਨਹੀਂ, ਦੱਸ ਦਿਓ ਤੁਸੀਂ। ਇਹੋ ਜਿਹੀ ਵੱਛੀ ਲੱਖ ਰੁਪਈਆ ਲੱਗ ਜਾਂਦਾ ਤਿਆਰ ਹੋਣ ਤੇ।
70 ਦੀ ਦੇ ਦਈਏ? ਹਾਂ ਦੇਣਾ 70,000 ਦੀ।
ਹਾਂਜੀ, ਧੱਕਾ ਨਹੀਂ ਆ ਸੰਧੂ ਸਾਹਿਬ।
ਜਾਣਗੇ ਗਰਮੀ ਗੁਰਮੀ ਹਨਾ।
ਚਲੋ ਦੇ ਦੇਣੇ ਸੰਧੂ, ਕੋਈ ਫੋਨ ਵੀਰ ਭਰਾ ਲਾਵੇ, ਪਤਾ ਹੀ ਨਹੀਂ ਕਿੱਥੇ ਦੇ ਦੇਣੀ ਸੰਧੂ ਸਾਹਿਬ ਆਪਾਂ।
ਅੱਛਾ, ਹੋਰ ਮਾਣ ਪਿਆਰ ਕਰ ਦਾਂਗੇ,
ਹਾਂਜੀ ਹਾਂ, ਮਾਨ ਤਾਨ ਕਰ ਦਾਂਗੇ ਸੰਧੂ ਸਾਹਿਬ।
ਖੁੱਲਾ ਕਰ ਦਾਂਗੇ ਹਨਾ।
ਹਾਂਜੀ ਹਾਂਜੀ ਹਾਂਜੀ
ਚਲੋ ਜਿੰਦੀ ਰਵੇ, ਜਿੰਦੇ ਘਰ ਜਾਵੇ ਭਾਗ ਲਾਵੇ।
ਹਾਂਜੀ ਹਾਂਜੀ
ਤੇ ਇਹ ਆ ਗਈ ਗੱਭਣ ਬਿਲਕੁਲ ਹਨਾ।
ਹਾਂਜੀ ਹਾਂਜੀ, ਇਹ ਗੱਭਣ ਆ ਗਈ ਜੇ। ਇਹ ਵੀ ਠੰਡੀ ਸੀਲ ਜੇ, ਜਿੱਧਰੋਂ ਮਰਜ਼ੀ ਬਹਿ ਜਾਓ ਸੰਧੂ ਸਾਹਿਬ, ਕੋਈ ਗੱਲ ਹੀ ਨਹੀਂ।
ਠੀਕ ਹੈ। ਇਹ ਕਿੰਨਾ ਕੁ ਟਾਈਮ ਆ ਬਾਈ ਲੈਂਦੀ ਆ?
ਇਹ ਲੈ ਜੂ ਸੰਧੂ ਸਾਹਿਬ 7-8 ਦਿਨ ਹਲੇ ਲੈ ਜੂਗੀ।
7 ਤੋਂ 8 ਦਿਨ ਲੈ ਜੂ ਹਨਾ, ਹਫਤਾ 10 ਦਿਨ ਵੀ ਖੜ ਸਕਦੀ ਆ।
ਹਾਂਜੀ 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 ਹਾਂਜੀ, ਇਹ 20 ਪਹਿਲੇ ਸੂਏ 20 ਪਲੱਸ ਚੱਲੀ ਆ।
ਅੱਛਾ ਜੀ।
ਹਾਂਜੀ ਹਾਂਜੀ ਸੰਧੂ ਸਾਹਿਬ।
ਤੇ ਹੁਣ ਦੂਸਰਾ ਸੂਆ।
ਹਾਂਜੀ, ਹੁਣ ਦੂਜਾ ਸੂਆ ਸੂਣਾ ਇਹਨੇ।
ਚਲੋ ਕੋਈ ਨਹੀਂ, ਖੋਲੋ ਜੀ।
ਇਹ ਵੀ ਠੰਡੀ ਸੀਲ ਸੰਧੂ ਸਾਹਿਬ, ਭਾਵੇਂ ਜਿੱਦਾਂ ਮਰਜ਼ੀ ਕੋਈ ਬਹਿ ਜੇ, ਕੋਈ ਗੱਲ ਹੀ ਨਹੀਂ ਆਂਦੇ।
ਵਾਹ ਵਾਹ, ਮਿਲਕ ਮੈਨ ਵੀ ਚੰਗੀ ਮੋਟੀ ਲੱਗੀ ਇਹਨੂੰ।
ਨੁੱਕੀ ਵਾਲਾ ਥਣ ਲੱਗਾ ਸੰਧੂ ਸਾਹਿਬ,
ਲਓ ਜੀ, ਕਰੋ ਦਰਸ਼ਨ ਬੈਠਦੇ ਹਾਂ। ਬੈਠ ਬੜੀ ਸੋਹਣੀ ਆ ਵੀ, ਖੂਬਸੂਰਤ ਆ। ਬਾਕੀ ਜੇ ਬਹਾਨੇ ਦੇ ਵਿੱਚ ਢਿੱਲ ਢੁੱਲ ਚੰਗੀ ਪਈ ਆ ਗਾਇਬ ਸਮਾਂ।
ਸਾਰੀਆਂ ਢਿੱਲਾਂ ਸੰਧੂ ਸਾਹਿਬ ਕੱਢ ਦੋਗੇ।
ਵਾਹ ਜੀ ਵਾਹ,
ਵੱਛੀ ਭਰੇ ਬਾਜ਼ਾਰ 'ਚ, ਕੋਈ ਗੱਲ ਹੀ ਨਹੀਂ ਆ। ਆਹ ਵੇਖੋ ਢਿੱਲਾਂ ਸਾਰੀਆਂ ਸੰਧੂ ਸਾਹਿਬ ਕੱਢਣੀਆਂ ਨੇ।
ਕੱਢਣੀਆਂ ਜੀ, ਕੱਢਣੀਆਂ ਜੀ।
ਹਾਂਜੀ ਹਾਂਜੀ,
ਲਓ।
ਭਰੇ ਬਾਜ਼ਾਰ 'ਚ ਪੈ ਜਾਓ ਭਾਵੇਂ ਸੰਧੂ ਸਾਹਿਬ, ਕੋਈ ਗੱਲ ਹੀ ਨਹੀਂ ਆ ਤੇ ਠੰਡੀ ਸੀਲ ਆ ਵੱਛੀ।
ਲਓ ਜੀ, ਤੇ ਇਹਦੀ ਕੀਮਤ ਬਾਈ ਜੀ?
ਇਹਦੀ ਵੀ 75 ਹੀ ਡਿਮਾਂਡ ਜੇ ਸੰਧੂ ਸਾਹਿਬ।
ਅੱਛਾ ਜੀ,
ਹਾਂਜੀ ਹਾਂਜੀ,
ਜੈਸ ਨੋ ਜੀ?
ਤੁਸੀਂ ਦੱਸ ਦਿਓ, ਦੋ ਛੱਡ ਦਈਏ,
ਹੋਰ ਕਰ ਦੋ, ਉੱਥੇ ਹੀ ਕਰ ਦੋ, ਉੱਥੇ ਆਪੇ ਕਰ ਦੋ।
ਤੁਸੀਂ ਦੱਸ ਦਿਓ। ਹਾਂਜੀ, ਚਲੋ ਉੱਥੇ ਹੀ ਦੇ ਦਿੰਦੇ ਜਿੱਥੇ ਜਿੰਨੇ ਦੋ ਜੋੜਾ ਹੀ ਦੇ ਦਾਂਗੇ।
1.40 ਦਾ, 70-70 ਹਜ਼ਾਰ ਦੀ।
ਹਾਂਜੀ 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 ਹਾਂਜੀ, ਕੋਈ ਵੀਰ ਫੋਨ ਲਾਵੇ, ਪਤਾ ਹੀ ਨਹੀਂ ਕਿੱਥੇ ਦੇ ਦੇਣੀਆਂ ਸੰਧੂ ਸਾਹਿਬ।
ਠੀਕ ਆ, ਖੁੱਲਾ ਮਾਨ ਕਰਾਂਗੇ।
ਹਾਂਜੀ ਹਾਂਜੀ, ਖੁੱਲਾ ਮਾਨ, ਠੰਡੀਆਂ ਸੀਲ ਆ, ਕੋਈ ਗੱਲ ਨਹੀਂ। ਆਹ ਫਿਰ ਢਿੱਲਾਂ ਕਿੰਨੀਆਂ ਸੰਧੂ ਸਾਹਿਬ, ਤੇ ਸਾਰੀਆਂ ਕੱਢਣੀਆਂ ਵੱਛੀ ਨੇ।
ਵਾਹ,
20 ਪਲੱਸ ਪਹਿਲੇ ਸੂਏ ਚੱਲੀ ਆ ਕਰਮਾਂ ਵਾਲੀ।
ਠੀਕ ਆ।
ਹਾਂਜੀ ਹਾਂਜੀ, ਪ੍ਰਿੰਟ ਵੇਖੋ ਸੰਧੂ ਸਾਹਿਬ ਕਿੱਡਾ ਚੰਗਾ।
ਮੁਖੜਾ ਮਖੜਾ ਵਿਖਾ ਦਿਓ ਇੱਕ।
ਹਾਂਜੀ ਹਾਂਜੀ, ਇੱਧਰ ਵੇਖੋ ਸੰਧੂ ਸਾਹਿਬ।
ਵਾਹ।
ਬੋਦੀ ਵਾਲੀ ਵੈੜ ਆ, ਠੰਡੀ ਸੀਲ ਆ, ਕੋਈ ਗੱਲ ਹੀ ਨਹੀਂ ਇਹਦੇ।
ਸੋਹਣੀਆਂ ਵਹਿੜਾਂ।
ਹਾਂਜੀ ਹਾਂਜੀ, ਦੋਵੇਂ ਚੰਗੀਆਂ ਵੈੜਾਂ, ਕੋਈ ਲੈ ਜੂ ਘਰੇ ਯਾਦ ਕਰੂਗਾ ਸੰਧੂ ਸਾਹਿਬ।
ਵਾਹ ਜੀ ਵਾਹ।
ਹਾਂਜੀ ਹਾਂਜੀ।
ਇਹ ਵੀ ਸੱਜਣੋ ਚੰਗੇ ਵੱਡੇ ਢਾਂਚੇ ਦੀ ਆ।
ਹਾਂਜੀ।
ਦੋ ਦੰਦ ਆ, ਮੂੰਹ ਤੋਂ ਦੁੱਗੀ ਆ।
ਹਾਂਜੀ ਹਾਂਜੀ।
ਤੇ ਜਿਹੜੀ ਖਰੀਦਦਾਰੀ।
ਦੋਂਦੀ ਖੀਰੀ ਆ ਸੰਧੂ ਸਾਹਿਬ ਹਲੇ ਵੱਛੀ, ਠੰਡੀ ਸੀਲ ਆ, ਕੋਈ ਗੱਲ ਹੀ ਨਹੀਂ ਆ।
ਠੀਕ ਆ ਜੀ।
ਭਾਵੇਂ ਜਿੰਦੀ ਮਰਜ਼ੀ ਬਈ ਜਾਵੇ, ਕੋਈ ਗੱਲ ਹੀ ਨਹੀਂ ਇਹਨੂੰ ਤੇ।
ਖਰੀਦਦਾਰੀ ਕਰਿਓ।
ਹਾਂਜੀ ਹਾਂਜੀ।
ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।